ਪਿੰਡ ਖਡਿਆਲ ਕੋਠੇ ਪਹੁੰਚੇ ਹਾਂ ਜੀ, ਜੋ ਕਿ ਇਹਨਾਂ ਦੀ ਛੱਤਾਂ ਗਿਰੀਆਂ ਨੇ। ਉਰੇ ਗਰੀਬ ਆਦਮੀ ਨੇ ਅਮਰ ਰਾਮ ਪੁੱਤਰ ਮੀਰ ਰਾਮ। ਬਾਕੀ ਗੱਲਬਾਤ ਵੀ ਕਰਦੇ ਆ ਇਹਨਾਂ ਨਾਲ। ਤੁਸੀਂ ਦੇਖ ਸਕਦੇ ਹੋ ਮੌਕੇ ਦੇ ਹਾਲਾਤ ਤੇ ਇੱਧਰ ਵੀ ਗਿਰਨ ਵਾਲੀ ਆ, ਦੇਖ ਸਕਦੇ ਹੋ ਤੁਸੀਂ, ਜੋ ਕਿ ਕਦੋਂ ਵੀ ਗਿਰ ਸਕਦੀ ਹੈ ਡਾਟਾਂ ਤੇ ਛੱਤ। ਇਹ ਮਦਦ ਦੀ ਗੁਹਾਰ ਲਗਾ ਰਹੇ ਨੇ ਗਰੀਬ, ਬੇਹੱਦ ਗਰੀਬ ਪਰਿਵਾਰ ਆ। ਬਾਕੀ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਇਹਨਾਂ ਦਾ ਕੀ ਕਹਿਣਾ। ਸਰਕਾਰ ਨੂੰ ਅਪੀਲ ਆ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ, ਇਹਨਾਂ ਦੀ ਬਾਂਹ ਫੜੀ ਜਾਵੇ ਗਰੀਬਾਂ ਦੀ। ਤੇ ਸਰਪੰਚ ਸਾਹਿਬ ਮੌਕੇ ਤੇ ਮੌਜੂਦ ਨੇ ਪੰਚਾਇਤ ਤੇ, ਬੇਨਤੀ ਕਰਦੇ ਆ ਵੀ ਇਹਨਾਂ ਦੀ ਮਦਦ ਜ਼ਰੂਰ ਹੋਵੇ ਜੀ। ਬਾਈ ਜੀ, ਇਹ ਘਟਨਾ ਕਦੋਂ ਕੁ ਵਾਪਰੀ ਜਿਹੜੀ ਛੱਤ ਗਿਰੀ ਆਪਣੀ?
ਇਹ ਸਵੇਰੇ 8 ਵਜੇ ਹੋਇਆ ਜੀ ਕੰਮ। ਅਸੀਂ ਵੀ ਬਾਹਰ ਹੋ ਗਏ ਸੀ ਘਰ ਤੋਂ ਹੀ। ਹਾਂਜੀ, ਸਵੇਰੇ ਹੋਇਆ 8 ਵਜੇ ਜੀ।
ਕੀ ਆ ਪਰਿਵਾਰ ਦੇ ਵਿੱਚ ਕੌਣ ਕੌਣ, ਕਿੰਨੇ ਜੀ ਨੇ ਤੁਹਾਡੇ?
ਮੇਰੇ ਜੀ ਪੰਜ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ, ਮੰਮੀ ਡੈਡੀ ਨਾਲ ਨੇ ਜੀ। ਤੇ ਆਹ ਛੱਤ ਡਿੱਗੀ ਜੀ ਸਵੇਰੇ। ਵੀ ਸਰਕਾਰ ਨੂੰ ਬੇਨਤੀ ਹੈ ਜੀ, ਆਪਣੇ ਸਹਾਇਤਾ ਕੀਤੀ ਜਾਵੇ ਜੀ। ਗਰੀਬ ਬੰਦੇ ਆ ਜੀ, ਮੰਮੀ ਡੈਡੀ ਵੀ ਥੋੜ੍ਹੇ ਜਿਹੇ ਬਸ ਬਿਮਾਰ ਹੀ ਰਹਿੰਦੇ ਆ ਜੀ। ਵੀ ਮੰਮੀ ਦਾ ਜ਼ਿਆਦਾ ਬਿਮਾਰੀ ਹੋ ਰਹੀ ਆ ਉਹਨਾਂ ਨੂੰ।
ਠੀਕ ਹੈ।
ਵੀ ਦਿਹਾੜੀ ਦੱਪਾ ਕਰਦੇ ਆ ਜੀ, ਡੈਡੀ ਵੀ ਦਿਹਾੜੀ ਦੱਪਾ ਕਰਦੇ ਆ, ਵੀ ਇੰਨੇ ਆਪਣੇ ਲਵੇ ਆਮਦਨ ਨਹੀਂ ਹੈਗੀ ਜਿਹੜਾ ਵੀ ਕੁਝ ਕਰ ਸਕਾਂਗੇ। ਪੰਜ ਬੇਟੀਆਂ ਨੇ ਜੀ, ਵੀ ਛੋਟੇ ਛੋਟੇ ਬੱਚੇ ਨੇ ਜੀ।
ਤੇ ਸਰਕਾਰ ਤੋਂ ਕੋਈ ਮਦਦ ਦੀ ਅਪੀਲ ਕਰਦੇ ਹੋ?
ਸਰਕਾਰ ਦੀ ਮਦਦ ਇਹੀ ਹੈ ਜੀ, ਸਾਡੇ ਬਸ ਵੀ ਮਕਾਨਾਂ ਦੀ ਉਹ ਕਰੀ ਜਾਵੇ ਜੀ, ਸਾਨੂੰ ਰਹਿਣ ਵਾਸਤੇ ਛੱਤ ਪਾਉਣ ਦੇ ਜੀ।
ਠੀਕ ਹੈ ਜੀ।
ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਨੂੰ ਇੱਕ ਬੇਨਤੀ ਹੈ ਜੀ ਵੀ ਸਾਡੇ ਬਾਜੀਗਰ ਰਹਿੰਦੇ ਨੇ, ਗਰੀਬ ਪਰਿਵਾਰ ਹੈ ਬਹੁਤ ਜ਼ਿਆਦੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦੀ ਮਾਤਾ ਜੀ ਵੀ ਬਿਮਾਰ ਰਹਿੰਦੇ ਨੇ, ਇਹਨਾਂ ਦੇ ਪਿਤਾ ਜੀ ਵੀ ਬਿਮਾਰ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੋ ਗਰੀਬ ਜਾਣੀ ਵੱਡਾ ਨੁਕਸਾਨ ਹੋ ਗਿਆ ਇਹਨਾਂ ਦਾ, ਗਰੀਬ ਬੰਦੇ ਨੇ ਜੀ, ਦਿਹਾੜੀ ਦੱਪਾ ਕਰਦੇ ਨੇ।
ਹਾਂਜੀ, ਅੱਜ ਸਵੇਰੇ ਮੇਰੇ ਲਵੇ ਗਏ ਵੀ ਸੀਗੇ ਇਹ ਵਿਚਾਰੇ 8:30 ਵਜੇ, 8:45 ਵਜੇ ਵੀ ਐਂ ਉਹ ਹੋ ਗਈ। ਪਟਵਾਰੀ ਸਾਹਿਬ ਨਾਲ ਮੈਂ ਗੱਲ ਕਰੀ ਫੋਨ ਤੇ, ਉਹ ਕਹਿੰਦੇ ਵੀ ਐਪਲੀਕੇਸ਼ਨ ਲੈ ਕੇ, ਲਿਖਾ ਕੇ, ਨਾਲ ਫੋਟੋਆਂ ਖਿੱਚ ਕੇ ਐਸਡੀਐਮ ਸਾਹਿਬ ਨੂੰ ਦੇ ਦਿਓ। ਜਿੰਨਾ ਕੁ ਵੀ ਹੋ ਸਕਿਆ, ਜਿੰਨਾ ਕੁਛ ਵੀ ਜੋ ਵੀ ਸਰਕਾਰ ਪੱਖੋਂ ਹੋਊਗਾ, ਆਪਾਂ ਕਰਾ ਕੇ ਦੇਵਾਂਗੇ ਜੀ।
ਬਾਕੀ ਹੋਰ ਜੋ ਆਪਣੇ ਕੋਈ ਸਮਾਜ ਸੇਵੀ ਨੇ, ਉਹਨਾਂ ਨੂੰ ਕੋਈ ਬੇਨਤੀ ਆ?
ਉਹਨਾਂ ਨੂੰ ਬੇਨਤੀ ਕਰਦਾ ਜਿਵੇਂ ਸਮਾਜ ਸੇਵੀ ਕੋਈ ਵੀ ਲਾ ਲਓ, ਕੋਈ ਵੀ ਵੀਡੀਓ ਦੇਖਦਾ, ਇਹਨਾਂ ਦੀ ਵਿਚਾਰਿਆਂ ਦੀ ਛੇ ਕੁੜੀਆਂ, ਪੰਜ ਕੁੜੀਆਂ ਨੇ, ਇੱਕ ਬੱਚਾ ਛੋਟਾ ਜਿਹਾ, ਡੈਡੀ ਬਿਮਾਰ ਆ, ਮੰਮੀ ਬਿਮਾਰ ਆ ਇਹਨਾਂ ਦੀ। ਆਪ ਜਾਣੀ ਦਿਹਾੜੀ ਕਰਨ ਜਾਂ ਬੱਚਿਆਂ ਦੇ ਕੱਪੜੇ ਪਾਉਣਗੇ ਜਾਂ ਬੱਚਿਆਂ ਨੂੰ ਬੁੱਕਾਂ ਲਿਆ ਕੇ ਦੇਣ, ਕੀ ਕਰਨ? ਗਰੀਬ ਪਰਿਵਾਰ ਆ, ਐਟ ਏ ਟਾਈਮ ਛੱਤ ਡਿੱਗੀ ਆ ਮੌਕੇ ਤੇ। ਕਿ ਹੁਣ 13ਵਾਂ ਮਹੀਨਾ ਚੱਲਦਾ ਜੀ, ਕਿੱਥੋਂ ਪੈਸੇ ਦੇਵੇ ਕੋਈ ਇਹਨਾਂ ਨੂੰ? ਮਦਦ ਕੀਤੀ ਜਾਵੇ ਸਰਕਾਰ ਦੇ ਅੱਗੇ ਇਹੀ ਬੇਨਤੀ ਆ, ਪ੍ਰਸ਼ਾਸਨ ਅੱਗੇ।
ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਪਿੰਡ ਖਡਿਆਲ ਕੋਠੇ ਤੋਂ, ਜੋ ਕਿ ਗਰੀਬ ਪਰਿਵਾਰ ਆ, ਬਾਜੀਗਰ ਬਸਤੀ ਦੇ ਵਿੱਚ ਪਰਿਵਾਰ ਆ ਇਹ। ਕੀ ਨਾਂ ਗਾ ਆਪਣਾ ਜੀ?
ਅਮਰ ਰਾਮ ਜੀ।
ਪਿਤਾ ਦਾ ਨਾਮ?
ਮੀਰ ਰਾਮ ਜੀ।
ਤੇ ਇਹਨਾਂ ਦੀ ਛੱਤ ਗਿਰੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹੀ ਦੋ ਕਮਰੇ ਨੇ, ਇਹੀ ਇੱਕ ਤਾਂ ਡਿੱਗ ਗਿਆ, ਇੱਕ ਡਿੱਗਣ ਕਿਨਾਰੇ ਆ ਤੇ ਸਮਾਨ ਇਹਨਾਂ ਨੇ ਕੱਢ ਲਿਆ। ਬਾਕੀ ਪਿਤਾ ਜੀ ਬਿਮਾਰ ਰਹਿੰਦੇ ਨੇ, ਮਾਤਾ ਜੀ, ਬਾਕੀ ਪੰਜ ਪੰਜ ਕੁੜੀਆਂ ਨੇ ਜੀ ਇਹਨਾਂ ਕੋਲ। ਤੇ ਕਿੱਥੋਂ ਇਹ ਗਰੀਬ ਜਾਣੀ ਇਹ ਛੱਤ ਨਹੀਂ ਬਦਲ ਸਕਦੇ, ਗਰੀਬ ਨੇ ਇਹ। ਕੋਈ ਵੀ NRI ਵੀਰ ਤੇ ਕੋਈ ਸਮਾਜ ਸੇਵੀ ਇਹਨਾਂ ਦੀ ਮਦਦ ਕਰਨਾ ਚਾਹਵੇ ਤਾਂ ਕਰ ਸਕਦਾ ਗਾ। ਬਾਕੀ ਇਹਨਾਂ ਦਾ ਨੰਬਰ ਅਸੀਂ ਦੇਵਾਂਗੇ, ਉਸ 'ਤੇ ਵੀ ਮਦਦ ਕਰ ਸਕਦੇ ਹੋ। ਬਾਕੀ
ਇਹਦਾ ਆਪ ਹੀ ਲਾ ਸਕਦੇ ਸੀ ਜੇ ਪੰਜ ਪਤਾ।
ਸਰਕਾਰ ਨੂੰ ਅਪੀਲ ਆ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ, ਇਹਨਾਂ ਦੀ ਬਾਂਹ ਫੜੀ ਜਾਵੇ ਗਰੀਬਾਂ ਦੀ। ਤੇ ਸਰਪੰਚ ਸਾਹਿਬ ਮੌਕੇ ਤੇ ਮੌਜੂਦ ਨੇ ਪੰਚਾਇਤ ਤੇ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਮਦਦ ਜ਼ਰੂਰ ਹੋਵੇ ਜੀ।
ਸਰਪੰਚ ਨਹੀਂ ਹੈ ਇੱਕ ਆ ਤੇਰਾ ਜੋੜ ਮੰਗਿਆ ਤੇ ਜਵਾਕ ਲੱਗ ਜੂ ਇਹਦੇ ਨਾਲ।